ਜਿੱਦਣ ਉਹਨਾਂ ਨੇ ਕਿਸਾਨ ਹਿੱਤਾਂ ਦੀ ਉਹਦੇ ਲਈ ਗੱਲ ਕਰਨੀ ਹੋਵੇ, ਸਾਡੇ ਮਿਨਿਸਟਰ ਵੀ ਆ ਸਕਦੇ ਨੇ, ਉਹ ਵੀ ਉਹਨਾਂ ਨੂੰ ਵੀ ਲੈ ਕੇ ਜਾ ਸਕਦੇ ਆ। ਕਰਨ ਕਿਸਾਨਾਂ ਦੀਆਂ ਮੰਗਾਂ ਹੈਗੀਆਂ ਨੇ, ਜੈਨੂਅਨ ਵੀ ਨੇ, ਹੋਣੀਆਂ ਚਾਹੀਦੀਆਂ ਨੇ, ਪਰ ਇਹ ਜਿਹੜੀਆਂ ਗੱਲਾਂ ਨੇ ਅਸੀਂ ਐਡਮਿਟ ਕਰਦੇ ਹਾਂ, ਉਹਨਾਂ ਨਾਲ ਗੱਲਬਾਤ ਹੋਊ। ਹੁਣ ਕਿਹਦੇ ਨਾਲ ਗੱਲ ਕਰੀਏ? ਕਿਸਾਨ ਮੂਵਮੈਂਟ ਨੂੰ ਹਮੇਸ਼ਾ ਕਾਂਗਰਸ ਨੇ ਕਮਜ਼ੋਰ ਕੀਤਾ, ਜਾਤੀ, ਵਰਗ, ਧਰਮ, ਖੇਤਰ ਦੇ ਨਾਂ ਤੇ ਵੰਡ ਕੇ। ਅਸੀਂ ਨਹੀਂ ਕਰਦੇ। ਆ ਤਾਂ ਆਪ ਹੀ ਹੋ ਗਏ ਰਾਜਨੀਤਿਕ, ਗੈਰ ਰਾਜਨੀਤਿਕ। ਹੁਣ ਇਹਨਾਂ ਨੂੰ ਇਕੱਠੇ ਕਿੱਥੋਂ ਕਰ ਲਈਏ? ਉਗਰਾਹਾਂ ਸਾਹਿਬ ਦਾ ਜ਼ੋਰ ਆ, ਰਾਜੇਵਾਲ ਸਾਹਿਬ ਸੂਝਵਾਨ ਨੇ, ਜੇ ਉਹ ਉਧਰੋਂ ਉਹਨਾਂ ਨੂੰ ਲੈ ਕੇ ਜਾਈਏ ਜਾਂ ਇਹਨਾਂ ਨੂੰ ਲੈ ਕੇ ਜਾਈਏ, ਇਕੱਠੇ ਹੁੰਦੇ ਨਹੀਂ। ਇਹਨਾਂ ਨੂੰ ਕਹੋ ਇਕੱਠੇ ਹੋ ਜਾਣ, ਸਾਡੇ ਨਾਲ ਚੱਲਣ, ਬੈਠ ਕੇ ਗੱਲ ਕਰਕੇ ਇਹਨੂੰ ਖਤਮ ਕਰ ਲਈਏ। ਐਵੇਂ ਬਿਨਾਂ ਗੱਲਬਾਤ ਤੋਂ ਪੰਜਾਬ ਦਾ ਨੁਕਸਾਨ ਹੋ ਰਿਹਾ, ਇਨਵੈਸਟਮੈਂਟ ਵੀ ਨਹੀਂ ਆ ਰਹੀ। ਔਰ ਜਿਹੜੀ ਸਿੱਖਾਂ ਦੇ ਹਿੱਤ ਦੀ ਗੱਲ ਆ, ਭਾਜਪਾ ਨੇ ਹੀ ਸਾਰਾ ਕੁਝ ਕੀਤਾ। 300 ਤੋਂ ਵੱਧ ਲੋਕਾਂ ਦੀ ਕਾਲੀ ਸੂਚੀ ਮੋਦੀ ਜੀ ਨੇ ਬਿਨਾਂ ਮੰਗੇ ਖਤਮ ਕਰਤੀ। ਜੇ 180 ਦੇਸ਼ਾਂ 'ਚ ਸਾਡੀਆਂ ਅੰਬੈਸੀਆਂ ਨੇ, ਸਭ ਜਗ੍ਹਾ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ। ਕਦੇ ਕਿਸੇ ਸਰਕਾਰ ਨੇ ਨਹੀਂ ਮਨਾਇਆ, ਸਾਡੀ ਸਰਕਾਰ ਨੇ ਆ ਕੇ, ਮੋਦੀ ਜੀ ਦੀ ਸਰਕਾਰ ਨੇ ਮਨਾਇਆ, ਔਰ ਇਹਨਾਂ ਨੇ ਕਦੇ ਪ੍ਰਸ਼ੰਸਾ ਵੀ ਨਹੀਂ ਕੀਤੀ। ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਕਰਨ ਦਾ ਕੰਮ ਸਾਡੀ ਸਰਕਾਰ ਨੇ ਆ ਕੇ ਕੀਤਾ, ਔਰ ਉਹਦੇ ਤੇ ਖੁਸ਼ ਨਹੀਂ ਹੁੰਦੇ, ਕਦੇ ਕੋਈ ਬਹਾਨਾ ਲਾ ਲੈਂਦੇ ਆ, ਕਦੇ ਕੋਈ। ਇਸ ਕਰਕੇ ਜੇ ਸਿੱਖਾਂ ਦੇ ਹਿੱਤਾਂ ਦੀ ਗੱਲ ਆ, ਭਾਰਤੀ ਜਨਤਾ ਪਾਰਟੀ ਡਟ ਕੇ ਖੜ੍ਹੀ ਆ। ਔਰ ਆ ਜਿਹੜੇ ਐਗਜ਼ਾਮ ਵਾਲਾ ਜਿੱਥੇ ਇੱਥੇ ਹੁੰਦਾ, ਨੀਟ ਦਾ ਹੋਵੇ ਜਾਂ ਕੋਈ ਹੋਰ ਹੋਵੇ, ਕੋਈ ਐਸੀ ਰੁਕਾਵਟ ਆਉਂਦੀ ਹੈ ਜਾਂ ਰਾਜਸਥਾਨ ਪਬਲਿਕ ਸਰਵਿਸ ਕਮਿਸ਼ਨ ਜੋ ਵੀ ਹੈ, ਉਹਦੇ ਸਟੇਟ ਦੇ ਜਿਹੜੇ ਐਗਜ਼ਾਮ ਨੇ ਉਹਦੇ 'ਚ ਆਉਂਦੀ ਆ, ਉਹਦੇ ਬਾਰੇ ਅਸੀਂ ਜ਼ਰੂਰ ਆਪਣਾ ਸਟੈਂਡ ਰੱਖਦੇ ਹਾਂ ਕਿ ਇਹ ਨਹੀਂ ਹੋਣਾ ਚਾਹੀਦਾ। ਔਰ ਜੋ ਜਾਇਜ਼ ਆ, ਜੋ ਸ਼੍ਰੀ ਅਕਾਲ ਤਖਤ ਸਾਹਿਬ ਨੇ ਮਾਨਤਾ ਦਿੱਤੀ ਆ ਪੰਜ ਕਕਾਰਾਂ ਨੂੰ, ਉਹਨਾਂ 'ਤੇ ਕੋਈ ਰੋਕ ਨਹੀਂ ਹੋਣੀ ਚਾਹੀਦੀ ਕਿਤੇ। ਉਹ ਗੱਲ ਇੱਥੇ ਕਰਨੀ ਚਾਹੀਦੀ ਆ। ਰਾਹੁਲ ਜੀ ਨੂੰ ਕਹਿੰਦੇ ਆ ਕਿ ਤੁਸੀਂ ਆਪਣਾ ਨਾਟਕ ਬੰਦ ਕਰੋ, ਡਰਾਮਾ ਬੰਦ ਕਰੋ, ਤੁਸੀਂ ਸਿੱਖਾਂ ਦੇ ਕਾਤਲ ਹੋ। ਰਾਜੀਵ ਗਾਂਧੀ ਨੇ ਕਿਹਾ ਸੀ, ਜਦੋਂ ਭਾਰੀ ਦਰਖਤ ਹਿਲਦਾ ਤੇ ਗਿਰਦਾ ਤੇ ਧਰਤੀ ਹਿਲਦੀ ਆ, ਉਦੋਂ ਬਾਅਦ ਹੀ ਕਤਲੇਆਮ ਸ਼ੁਰੂ ਹੋਇਆ ਸੀ। ਉਹ ਆਪਣਾ ਯਾਦ ਕਰ ਲੈਣ ਸਾਰਿਆਂ ਦਾ, ਫਿਰ ਸਾਡੇ ਨਾਲ ਗੱਲ ਕਰਨ। ਔਰ ਉਹ ਭਾਜਪਾ ਨੂੰ ਬਦਨਾਮ ਕਰਨ ਦੀ ਜਿਹੜੀ ਸਾਜ਼ਿਸ਼ ਰਚਦੇ ਆ, ਇਹ ਨਹੀਂ ਹੋਣੀ ਚਾਹੀਦੀ। ਕੁਛ ਲੋਕ ਹੋਰ ਵੀ ਨਾਲ ਨੇ, ਸਾਡੇ 'ਚੋਂ ਵੀ ਕੁਛ ਹੋਣਗੇ, ਪਰ ਮੈਂ ਉਹਨਾਂ ਨੂੰ ਉਹ ਸਿੱਖਾਂ ਦੇ ਹਿੱਤਾਂ ਲਈ ਨਹੀਂ ਹੈ। ਸਾਡੇ ਇੱਥੇ ਬਹੁਤ ਘਾਣ ਹੋਇਆ ਸਾਡੇ ਯੂਥ ਦਾ, ਦੁਬਾਰਾ ਨਾ ਹੋਵੇ, ਅਸੀਂ ਉਹ ਨਹੀਂ ਹੋਣ ਦਿਆਂਗੇ। ਔਰ ਇਹਦੇ ਲਈ ਭਾਰਤੀ ਜਨਤਾ ਪਾਰਟੀ ਦਾ ਇੱਥੇ ਮਜ਼ਬੂਤ ਹੋਣਾ ਪੰਜਾਬ 'ਚ ਬਹੁਤ ਜ਼ਰੂਰੀ ਹੈ। ਜਗ੍ਹਾ ਜਗ੍ਹਾ 'ਤੇ ਸਾਡਾ ਕੰਮ ਹੋਣਾ ਬਹੁਤ ਜ਼ਰੂਰੀ ਹੈ। ਉਹ ਅਸੀਂ ਕਰਾਂਗੇ ਔਰ ਹਰ ਗੱਲ ਨੂੰ ਉਠਾਵਾਂਗੇ। ਔਰ ਜਿਹੜਾ ਇਹਨਾਂ ਨੇ ਅੱਜ ਤੱਕ ਕਿਸੇ ਨੇ ਪੱਤਰ ਨਹੀਂ ਲਿਖਿਆ, ਕਿਸੇ ਨੇ ਗੱਲ ਨਹੀਂ ਉਠਾਈ, ਇਹ ਉਹ ਮੁੱਦਾ ਜਿਉਂਦਾ ਰੱਖਣਾ ਚਾਹੁੰਦੇ ਆ, ਬਸ ਆਪਣੀ ਰਾਜਨੀਤੀ ਤੋਂ ਪ੍ਰੇਰਿਤ ਕੰਮ ਕਰਨਾ ਚਾਹੁੰਦੇ ਆ। ਹੋਰ ਕੋਈ ਇਹਨਾਂ ਦੇ ਇਹ ਨਹੀਂ ਹੈ ਕਿ ਵੀ ਅਸੀਂ ਇਸ ਨੂੰ ਰੋਕ ਦਈਏ। ਇਹ ਮੇਰੀ ਤੁਹਾਨੂੰ ਗੁਜ਼ਾਰਿਸ਼ ਆ। ਔਰ ਅਸੀਂ ਇਸ ਦੇ ਬਾਰੇ 'ਚ ਜਿੱਥੇ ਜਿੱਥੇ ਅਪਰੋਚ ਕਰਨੀ ਆ ਉਹ ਜ਼ਰੂਰ ਕਰਾਂਗੇ। ਜੇ ਸਾਡਾ ਸਾਥ ਵੀ ਲੈਣਾ ਚਾਹੁਣਗੇ ਤਾਂ ਉਹ ਅਸੀਂ ਕੋਈ ਉਹਦੇ 'ਚ ਕੋਈ ਵੈਰ ਵਿਰੋਧ ਨਹੀਂ ਸਾਡਾ, ਉਹਦੇ ਸਾਥ ਵੀ ਦਿਆਂਗੇ, ਸਾਰੇ ਮਿਲ ਕੇ ਚੱਲਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਇਸ ਕਰਕੇ ਪੰਜਾਬ ਦੇ ਹਿੱਤਾਂ ਲਈ, ਸਿੱਖਾਂ ਦੇ ਹਿੱਤਾਂ ਲਈ, ਕਿਉਂਕਿ ਜੇ ਖਾਲਸਾ ਜਿਹੜਾ ਉਹਦੀ ਸ਼ਾਨ ਕਾਇਮ ਆ ਤਾਂ ਹੀ ਦੇਸ਼ ਸੁਰੱਖਿਅਤ ਆ।